ਆ ਚੱਕੋ, ਕਹਿੰਦਾ ਸੀ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਆਹ ਬਣਾ ਤੇ ਦਰਿਆ। ਝੋਨਾ ਕੱਲ੍ਹ ਲਾਇਆ ਸੀ, ਸਭ ਡੁਬੋਤਾ। ਡੱਡਾਂ ਬੋਲੀ ਜਾਂਦੀਆਂ। ਜਿੰਨਾ ਕੱਢਿਆ ਸੀ ਓਨਾ ਤਾਂ ਤਾਂ ਥੱਲੇ ਆ ਗਿਆ। ਐ ਪਾਣੀ ਕਿੱਥੇ ਮੁੱਕ ਜੂ? ਲੋਕ ਐਵੇਂ ਭਾਂ ਭਕਾਈ ਮਾਰੀ ਜਾਂਦੇ ਆ। ਪਾਣੀ ਮੁੱਕ ਜੂ ਕਹਿੰਦੇ, ਪਾਣੀ ਮੁੱਕ ਜੂ। ਗੰਡੋਏ ਬਲਾ ਤੇ ਡੱਡਾਂ ਬੋਲੀ ਜਾਂਦੀਆਂ। ਉਹ ਖੜਾ ਸਮੁੰਦਰ ਬਣਿਆ। ਆਵੇ ਵੱਟ ਟੁੱਟੀ ਵੀ ਵਿੱਚੋਂ, ਵੱਟਾਂ ਬੁੱਟਾਂ ਇੱਕੋ ਹੀ ਹੈ ਇੱਥੇ। ਕੱਲ੍ਹ ਲਾਇਆ ਸੀ, ਵੇਖ ਲਓ ਹੁਣ ਵੀ ਹੋਊਗਾ ਕਿ ਨਹੀਂ। ਪਾਣੀ ਪੂਣੀ ਨਹੀਂ ਮੁੱਕਦਾ, ਪੰਜਾਹ ਸਾਲ ਹੋ ਗਏ ਐਂ ਕੱਢੀ ਜਾਂਦੇ ਆ ਪਾਣੀ, ਐਂ ਮੁੱਕ ਜੂ। ਚੱਲ ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਪਾਣੀ ਮੁੱਕ ਜੂ ਥੱਲਿਓਂ ਪਾਣੀ ਤਾਹਾਂ ਤੋਂ ਤਾਂ ਆਉਂਦਾ ਜਿਹੜਾ, ਉਹ ਕਿੱਧਰ ਸਾਂਭੋਗੇ? ਆ ਚੱਕੋ, ਕਹਿੰਦਾ ਸੀ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਆਹ ਬਣਾ ਤੇ ਦਰਿਆ। ਝੋਨਾ ਕੱਲ੍ਹ ਲਾਇਆ ਸੀ, ਸਭ ਡੁਬੋਤਾ। ਡੱਡਾਂ ਬੋਲੀ ਜਾਂਦੀਆਂ। ਜਿੰਨਾ ਕੱਢਿਆ ਸੀ ਓਨਾ ਤਾਂ ਤਾਂ ਥੱਲੇ ਆ ਗਿਆ। ਐ ਪਾਣੀ ਕਿੱਥੇ ਮੁੱਕ ਜੂ? ਲੋਕ ਐਵੇਂ ਭਾਂ ਭਕਾਈ ਮਾਰੀ ਜਾਂਦੇ ਆ। ਪਾਣੀ ਮੁੱਕ ਜੂ ਕਹਿੰਦੇ, ਪਾਣੀ ਮੁੱਕ ਜੂ। ਗੰਡੋਏ ਬਲਾ ਤੇ ਡੱਡਾਂ ਬੋਲੀ ਜਾਂਦੀਆਂ। ਉਹ ਖੜਾ ਸਮੁੰਦਰ ਬਣਿਆ। ਆਵੇ ਵੱਟ ਟੁੱਟੀ ਵੀ ਵਿੱਚੋਂ, ਵੱਟਾਂ ਬੁੱਟਾਂ ਇੱਕੋ ਹੀ ਹੈ ਇੱਥੇ। ਕੱਲ੍ਹ ਲਾਇਆ ਸੀ, ਵੇਖ ਲਓ ਹੁਣ ਵੀ ਹੋਊਗਾ ਕਿ ਨਹੀਂ। ਪਾਣੀ ਪੂਣੀ ਨਹੀਂ ਮੁੱਕਦਾ, ਪੰਜਾਹ ਸਾਲ ਹੋ ਗਏ ਐਂ ਕੱਢੀ ਜਾਂਦੇ ਆ ਪਾਣੀ, ਐਂ ਮੁੱਕ ਜੂ। ਚੱਲ ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਪਾਣੀ ਮੁੱਕ ਜੂ ਥੱਲਿਓਂ ਪਾਣੀ ਤਾਹਾਂ ਤੋਂ ਤਾਂ ਆਉਂਦਾ ਜਿਹੜਾ, ਉਹ ਕਿੱਧਰ ਸਾਂਭੋਗੇ?